ਮਾਨਯੋਗ ਸੀਐਮ ਸਾਹਿਬ ਸਾਡੇ ਮਾਨਯੋਗ ਡੀਜੀਪੀ ਸਾਹਿਬ ਡੀਆਈਜੀ ਫਿਰੋਜ਼ਪੁਰ ਰੇਂਜ ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਤਰਨਤਾਲ ਪੁਲਿਸ ਨੇ ਜਿਹੜਾ ਗੈਂਗਸਟਰ ਦੇ ਗੈਂਗਸਟਰਸ ਤੇ ਗੈਂਗਸਟਰਵਾਦ ਦੇ ਖਿਲਾਫ ਆਪਣੀ ਮੁਹਿੰਮ ਚਲਾਈ ਹੈ ਉਹਦੇ ਤਹਿਤ ਸਾਨੂੰ ਕਾਫੀ ਟਾਈਮ ਤੋਂ ਇਨਪੁਟਸ ਆ ਰਹੇ ਸੀਗੇ ਕਿ ਇਸ ਇਲਾਕੇ ਦੇ ਵਿੱਚ ਖਾਸ ਤੌਰ ਤੇ ਚਬਾਲ ਏਰੀਆ ਦਾ ਇਲਾਕਾ ਹੋ ਗਿਆ ਅਮ੍ਰਿਤਪਾਲ ਨਾਮ ਦਾ ਗੈਂਗਸਟਰ ਜਿਹੜਾ ਕਿ ਹਾਲ ਦੇ ਸਮੇਂ ਦੇ ਵਿੱਚ ਕੈਨੇਡਾ ਦੇ ਵਿੱਚ ਹੈ ਉਹਨੇ ਕੋਈ ਟਾਰਗੇਟਡ ਕਿਲਿੰਗ ਕਰਨੀ ਹੈ ਤੇ ਆਪਣੇ ਜਿਹੜੇ ਵਿਰੋਧੀ ਇਹਨਾਂ ਦਾ ਨੁਕਸਾਨ ਕਰਨਾ ਹੈ ਤੇ ਉਸੇ ਇਨਪੁਟ ਤੋਂ ਆਪਾਂ ਡਵੈਲਪ ਕਰਦੇ ਹੋਏ ਇਹਨਾਂ ਦੇ ਮਗਰ ਲੱਗੇ ਹੋਏ ਸੀਗੇ ਤੇ ਸਾਨੂੰ ਇਸ ਤਫਤੀਸ਼ ਦੌਰਾਨ ਇਹ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਟਾਈਮ ਪਹਿਲਾਂ ਇੱਕ ਮਰਡਰ ਦਾ ਅਟੈਂਪਟ ਕਰਨਾ ਸੀਗਾ ਜਿਹੜਾ ਕਿ ਨਕਾਮ ਹੋ ਗਿਆ ਸੀ ਉਹ ਜਿਹੜੇ ਸ਼ੂਟਰ ਸੀਗੇ ਉਹ ਸ਼ੂਟਰ ਜੱਗੂ ਭਗਵਾਨਪੁਰੀਆ ਜਿਹੜਾ ਕਿ ਨਾਮੀ ਬਟਾਲੇ ਦਾ ਗੈਂਗਸਟਰ ਹੈ ਉਹਨੇ ਪ੍ਰੋਵਾਈਡ ਕਰਾਏ ਸੀਗੇ ਤੇ ਕੱਲ ਸਾਡੀ ਜਿਹੜੀ ਸੀਆਈਏ ਦੀ ਟੀਮ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਇਹਨਾਂ ਦੇ ਪਹਿਲਾਂ 3 ਜਿਹੜੇ ਸ਼ੂਟਰ ਸੀਗੇ ਮੇਨ ਉਹਨਾਂ ਨੂੰ ਤੁਰੰਤ ਤਾਂ ਤੋਂ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਮ ਨੇ ਹਰਪਾਲ ਸਿੰਘ ਜਿਹੜਾ ਕਿ ਨੂਰਪੁਰ ਨੇੜੇ ਸ਼੍ਰੀ ਅਰਗਵਿੰਦਪੁਰ ਦੇ ਰਹਿਣ ਵਾਲਿਆ ਗੁਰਮੀਤ ਸਿੰਘ ਉਰਫ 라ਵਲ ਜਿਹੜਾ ਕਿ ਜੰਗੂ ਭਗਵਾਨਪੁਰੀਏ ਦੇ ਪਿੰਡ ਦਾ ਹੀ ਰਹਿਣ ਵਾਲਿਆ ਭਗਵਾਨਪੁਰੀ ਦਾ ਲਵਪ੍ਰੀਤ ਸਿੰਘ ਉਰਫ ਐਨ ਪੀ ਜਿਹੜਾ ਕਿ ਨਵਾਂ ਪਿੰਡ ਦਾ ਰਹਿਣ ਵਾਲਿਆ ਇਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਾਨੂੰ ਇਹ ਕਲੀਅਰ ਹੋ ਗਿਆ ਕਿ ਇਹ ਇਹ ਮੋਡੀਊਲ ਦੇ ਵਿੱਚ ਦੋ ਬੰਦੇ ਹੋਰ ਨੇ ਜਿਹੜੇ ਕਿ ਜਿਨ੍ਹਾਂ ਵਿੱਚੋਂ ਇੱਕ ਸ਼ੂਟਰ ਹੈ ਤੇ ਦੂਜਾ ਜਿਹੜਾ ਕਿ ਲੌਜਿਸਟਿਕਸ ਪ੍ਰੋਵਾਈਡ ਕਰਦਾ ਇਹਨਾਂ ਨੂੰ ਫੈਸਿਲੀਟੇਟ ਕਰਦਾ ਹੈ ਵੈਪਨਸ ਪ੍ਰੋਵਾਈਡ ਕਰਵਾਉਂਦਾ ਹੈ ਉਹਦਾ ਉਹਨਾਂ ਵਿੱਚ ਜਿਹੜੇ ਦੋ ਬੰਦੇ ਸੀ ਇਹਨਾਂ ਦਾ ਨਾਮ ਹੈ ਸੰਦੀਪ ਸਿੰਘ ਉਰਫ ਗੋਲੀ ਜਿਹੜਾ ਕਿ ਕੋਟ ਖਾਲਸਾ ਮੇਸਦਰ ਰਹਿਣ ਵਾਲਾ ਹੈ ਸ਼ਮਸ਼ੀਰ ਸਿੰਘ ਉਰਫ ਸ਼ੇਰਾ ਜਿਹੜਾ ਪਾਸ਼ੀਆਂ ਪਿੰਡ ਦਾ ਥਾਣੇ ਰਮਦਾਸ ਦਾ ਰਹਿਣ ਵਾਲਾ ਹੈ ਇਹ ਕੁੱਲ ਆਪਾਂ ਹੁਣ ਤੱਕ 5 ਦੋਸ਼ੀ ਜਿਹੜੇ ਨੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਕੋਲੋਂ ਚਾਰ ਵੈਪਨ ਜਿਹਦੇ ਵਿੱਚੋਂ ਇੱਕ ਯੂਐਸਏ ਮੇਡ ਗਲੋਕ ਵੈਪਨ ਵੀ ਸ਼ਾਮਲ ਹੈ ਉਹ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਈ ਹੈ ਤੇ ਇਹਨਾਂ ਦੀ ਜਿਹੜੀ ਪੁਰਾਣੀ ਕ੍ਰਿਮਨਲ ਹਿਸਟਰੀ ਆਪਾਂ ਵੇਖੀਏ ਜਿਹੜਾ ਗੁਰਮੀਤ ਸਿੰਘ ਉਰਫ ਰਾਵਲ ਹੈ ਇਹਦੇ ਖਿਲਾਫ ਪਹਿਲਾਂ ਹੁਣ ਤੱਕ ਜਿਹੜੀ ਮੋੜਲੀ ਪੁੱਛ ਕੇ ਇਸ ਤੋਂ ਪਤਾ ਲੱਗਿਆ ਦੋ ਮੁਕਦਮੇ ਆਲਰੇਡੀ ਦਰਜ ਨੇ ਬਟਾਲੇ ਜ਼ਿਲ੍ਹੇ ਦੇ ਜਿਹੜਾ ਦੂਜਾ ਲਵਪ੍ਰੀਤ ਸਿੰਘ ਉਰਫ ਐਨਪੀ ਹੈ ਇਹ ਛਾਤਰ ਦਾ ਬਦਮਾਸ਼ ਹੈ ਇਹਦੇ ਤੇ ਹੁਣ ਤੱਕ ਸਾਨੂੰ ਜਿਹੜਾ ਪਤਾ ਲੱਗਿਆ ਪੰਜ ਪਰਚੇ ਉਹਨਾਂ ਤੱਕ ਦਰਜ ਹੋਣੇ ਪਾਈ ਗਈਆਂ ਇਹਨਾਂ ਦੀ ਗ੍ਰਿਫਤਾਰੀ ਤੋਂ ਇੱਕ ਜਿਹੜਾ ਇਹ ਮੋਡੀਊਲ ਹੈ ਇਹਨਾਂ ਨੇ ਇਸ ਗੈਂਗ ਨੇ ਪਹਿਲਾਂ ਤੁਹਾਨੂੰ ਪਤਾ ਹੋਣਾ ਸੋਨੂ ਸਰਪੰਚ ਸਰਪੰਚ ਦਾ ਮਰਡਰ ਵੀ ਕੀਤਾ ਸੀਗਾ ਸੇਮ ਗੈਂਗ ਨੇ ਲਾਲੂ ਗਮਨ ਵੀ ਮਰਡਰ ਕਰਵਾਇਆ ਸੀਗਾ ਤੇ ਇੱਕ ਬੜੀ ਭਾਰੀ ਇਹਨਾਂ ਦੀ ਜਿਹੜੀ ਕਮਰ ਦੀ ਕਈ ਹੱਡੀ ਟੁੱਟੀ ਹੈ ਇਹ ਸ਼ੂਟਰਾਂ ਨੇ ਜੇ ਨਹੀਂ ਫੜੇ ਜਾਂਦੇ ਕੋਈ ਹੋਰ ਵੀ ਇਹਨਾਂ ਨੇ ਪਲੈਨਿੰਗ ਕੀਤੀ ਹੋਈ ਸੀਗੀ ਜਿਹੜਾ ਨੁਕਸਾਨ ਕਰਨਾ ਸੀਗਾ ਤੇ ਮੈਨੂੰ ਬੜੀ ਤਰ੍ਹਾਂ ਤਨਪਾਲੀਸ ਦੀ ਸਾਡੀ ਸੀਆਈਏ ਟੀਮ ਦੀ ਇੱਕ ਕਾਮਯਾਬੀ ਮੰਨਦਾ ਹੈ ਕਿ ਇਹਨਾਂ ਨੂੰ ਫੜ ਕੇ ਇਹਨਾਂ ਕੋਲ ਰਿਕਵਰੀ ਕੀਤੀ। ਇਹਨਾਂ ਬੰਦੇ ਦੇ ਕੋਈ ਪੁਰਾਣੇ ਪਰਚੇ ਵੀ ਕ੍ਰਿਮੀਨਲ ਹਾਂਜੀ ਮੈਂ ਤੁਹਾਨੂੰ ਦੱਸਿਆ ਜਿਵੇਂ ਕਿ ਹੁਣ ਤੱਕ ਮੋਡਲੀ ਪੁਲਿਸ ਰਿਪੋਰਟ ਤੇ ਦੋ ਬੰਦੇ ਜਿਹੜੇ ਨੇ ਗੁਰਮੀਤ ਸਿੰਘ ਉਤਰਾਵਲ ਤੇ ਲਵਪ੍ਰੀਤ ਸਿੰਘ ਉਹ ਸੈਂਪੀ ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਨੇ। ਸਰ ਹੋਰ ਵੀ ਸੁਭਾ ਹੋਣਾ ਹੈ। ਸਰ ਬਾਰੋ ਲਿਆਂਦੀ ਕੋਈ ਕਰ ਰਹੀ ਹੈ। ਹਾਂਜੀ ਹੁਣ ਜੀ ਆਪਾਂ ਅੰਮ੍ਰਿਤਪਾਲ ਬਾਠ ਨੂੰ ਵੀ ਉੱਥੋਂ ਕੋਸ਼ਿਸ਼ ਕਰਾਂਗੇ ਐਕਸੋਡਿਟ ਕਰਾਉਣ ਦੀ। ਜੱਗੂ ਭਗਵਾਨਪੁਰਿਆ ਨੂੰ ਵੀ ਪ੍ਰੋਟੈਕਸ਼ਨ ਵਾਂਟ ਹਾਂਜੀ ਪੁਲਿਸ ਨੂੰ ਮੌੜ ਲਿਆ ਗਿਆ ਕੋਈ ਇਹਨਾਂ ਦਾ ਆ ਇਹਨਾਂ ਨੂੰ ਹੁਣ ਪੇਸ਼ ਕਰੋਣਾ ਹੈ ਅਰੇਸਟ ਪਈ ਹੈ ਤੇ ਉਸ ਤੋਂ ਬਾਅਦ ਪੁਲਿਸ ਨੂੰ ਮੌੜ ਲਿਆਵਾਂਗੇ ਸਰ ਇਹਨਾਂ ਦਾ ਪਲਾਨ ਕੀ ਸੀ ਕੋਈ ਸਿਆਸੀ ਪਰਸਨ ਨੂੰ ਕਿਸੇ ਨੂੰ ਕਰਨਾ ਹੀ ਟਾਰਗੇਟ ਇਹਨਾਂ ਨੇ ਜਿਹੜੇ ਅੰਮ੍ਰਿਤਪਾਲ ਬਾਰ ਦੇ ਰਾਈਵਲਸ ਨੇ ਜਿਹੜੇ ਜਿਨ੍ਹਾਂ ਤੋਂ ਉਹ ਲੱਗਦਾ ਦਸ਼ਮਣੀ ਲੱਗਦਾ ਉਹਨਾਂ ਨੂੰ ਟਾਰਗੇਟ ਕਰਾਂਦਾ ਇਹਨਾਂ ਨੇ ਪਲਾਨ ਬਣਾਇਆ ਸੀ ਓਕੇ